ਮੇਰੀ ਗੱਲ ਸੁਣ, ਕੁੜੀ ਵਾਲਿਆਂ ਨੂੰ ਕੀ ਤੁਸੀਂ ਅਹ, ਪਰੇਸ਼ਾਨ ਚ ਪਾਇਆ ਵਾ?
ਪਰੇਸ਼ਾਨੀ ਕਾਹਦੀ ਹੈ? ਅਸੀਂ ਕੋਈ ਅਲੋਕਾਰ ਪਾਇਆ? ਸਾਰੀ ਦੁਨੀਆ ਧੀਆਂ ਨੂੰ ਦੇ ਕੇ ਤੋਰਦੀ ਹੈ।
ਆਪਦਾ ਵਿਆਹ ਕਰਨਾ ਸੀ ਨਾ ਉਹਨਾਂ ਨੇ, ਤੁਹਾਡੀ ਮਰਜ਼ੀ ਨਾਲ ਵਿਆਹ ਕੀਤਾ ਉਹਨਾਂ, ਸੋਹਣੀ ਮਿਲਣੀ ਕੀਤੀ ਹੈ, ਸੋਹਣਾ ਉਹਨਾਂ ਨੇ ਰਵਾਇਆ ਪਾਇਆ, ਸਭ ਕੁਝ ਕੀਤਾ ਉਹਨਾਂ। ਹੋਰ ਕੀ ਗੱਲ ਨੂੰ ਵਿਚਾਰੇ, ਜਿੰਨਾ ਧੀ ਦੇਤੀ ਉਹਨਾਂ ਸਭ ਕੁਝ ਦੇ ਦਿੱਤਾ।
ਤੁਸੀਂ ਨਾ ਚੁੱਪ ਹੀ ਰਿਹਾ ਕਰੋ, ਆਪੇ ਮੁੰਡਾ ਜਾਣੇ ਤੇ ਮੈਂ ਜਾਣਾ।
ਮੇਰੀ ਗੱਲ ਸੁਣ, ਆਪਣੀ ਗੱਡੀ ਬਾਹਰ ਖੜੀ ਆ ਨਾ, ਤੂੰ ਇੱਕ ਗੱਡੀ ਚਲਾਏਗਾ ਕਿ ਦੋ ਦੋ ਚਲਾਉਣੀ ਆ? ਤੱਕ ਮੇਰੇ ਵੱਲ।
ਪਾਪਾ, ਤੁਸੀਂ ਮੈਨੂੰ ਕੀ ਕਹਿਣ ਡੇ ਜੇ? ਮੈਂ ਤੇ ਇਹਨਾਂ ਦੀਆਂ ਗੱਲਾਂ 'ਚ ਆਇਆ। ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਵਿਆਹ ਕਰਾ ਲੈ, ਤੈਨੂੰ ਗੱਡੀ ਮਿਲ ਜਾਣੀ ਓ। ਮੈਂ ਤੇ ਵਿਆਹ ਦੇ ਹੱਕ 'ਚ ਵੀ ਨਹੀਂ ਸੀ। ਪਰ ਹੁਣ ਇੱਕ ਗੱਲ ਕਹਿਤੀ, ਹੁਣ ਮੈਨੂੰ ਗੱਡੀ ਚਾਹੀਦੀ ਉਹ ਤੇ ਚਾਹੀਦੀ ਓ, ਭਾਵੇਂ ਕਿਸੇ ਵੀ ਹਾਲਤ 'ਚ ਆਵੇ, ਗੱਡੀ ਹੁਣ ਮੈਂ ਲੈ ਕੇ ਆਉਣੀ ਓ।
ਸੇਵਕ, ਬਹੁਤ ਗਲਤ ਗਲਤ ਕੀਤੀ ਆ ਤੂੰ। ਧੀਆਂ ਵਾਲਿਆਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਕਿਹਾ ਮੇਰੀ ਗੱਲ ਸੁਣ, ਉਹਨਾਂ ਧੀ ਨੂੰ ਪੜ੍ਹਾਇਆ ਲਿਖਾਇਆ, ਵੱਡੀ ਕੀਤੀ ਆ, ਹੋਰ ਕੀ ਗੱਲ ਹੋ? ਵਿਆਹ ਤੇ ਕਿੰਨਾ ਪੈਸਾ ਲਾਇਆ ਉਹਨਾਂ, ਫੇਰ ਸਹੁਰੇ ਘਰ ਆਈ ਆ। ਤੁਸੀਂ ਮਾਂ ਪੁੱਤ ਦੋਵੇਂ ਆਪਣੀਆਂ ਗੱਲਾਂ ਕਰੀ ਜਾਂਦੇ ਜੇ, ਮੈਂ ਚੁੱਪ ਕੀਤਾ ਸੁਣੀ ਜਾਣ ਡਿਆ, ਜੋ ਮਰਜ਼ੀ ਤੁਸੀਂ ਬੋਲੀ ਜਾਂਦੇ ਜੇ।
ਤੁਸੀਂ ਜਾਓ, ਆਪਣਾ ਕੰਮ ਕਰੋ ਜਾ ਕੇ, ਮੈਂ ਤੇ ਸੇਵਕ ਆਪੇ ਕਰ ਲਾਂਗੇ ਗੱਲ ਜਿਹੜੀ ਕਰਨੀ ਹੋਊਗੀ। ਜਾਓ ਤੁਸੀਂ, ਉੱਠੋ।
ਮੇਰੀ ਦੋਵੇਂ ਜਾਣੇ ਗੱਲ ਸੁਣ ਲਓ, ਮੈਂ ਘਰ ਦਾ ਮੁਖੀਆ ਵਾਂ, ਮੁਖੀਆ। ਗੱਲ ਸੁਣ, ਜਿਹੜੀਆਂ ਤੁਹਾਡੀਆਂ ਮਾਣੀਆਂ ਤੁਸੀਂ ਕਰਦੇ ਨਾ, ਇਹ ਨਹੀਂ ਮੈਂ ਚੱਲਣ ਦੇਣੀਆਂ ਦੋਵਾਂ ਦੀ।
ਚੱਲ ਠੀਕ ਆ, ਚੰਗਾ। ਸੇਵਕ, ਮੇਰੀ ਸੁਣ ਗੱਲ, ਤੂੰ ਤੂੰ ਪਿਓ ਦੇ ਮਗਰ ਨਾ ਲੱਗ, ਤੂੰ ਜਾ ਸਵੇਰੇ।
ਮਾਂ ਪਾਪੇ ਦੀਆਂ ਗੱਲਾਂ ਨੇ ਤੇ ਮੈਨੂੰ ਸੋਚੀ ਪਾਤਾ। ਪਾਪਾ ਜੀ, ਜਾਓ ਤੁਸੀਂ ਕੰਮ ਕਰੋ ਜਾ ਕੇ, ਤੁਸੀਂ ਸਾਡੇ ਵਿੱਚ ਨਾ ਹੀ ਆਇਆ ਕਰੋ ਤੇ ਚੰਗੀ ਗੱਲ ਹੈ।
ਜਾ ਜਾ, ਤੂੰ ਫੇਰਾ ਪਾਇਆ। ਤੈਨੂੰ ਬੜਾ ਤਰਸ ਆਉਂਦਾ ਈ ਲੋਕਾਂ ਤੇ, ਸਾਡੇ ਤੇ ਨਹੀਂ ਆਉਂਦਾ, ਇਹਨੂੰ ਲੋਕਾਂ ਤੇ ਆਉਂਦਾ ਈ ਤਰਸ।
ਆਹ ਮਾਤਾ, ਪੈਸਾ ਵਾਧੂ ਇਹਦੇ ਕੋਲ ਨਾ, ਵੀ ਆਹ ਫਲਾਣਾ ਧੀ ਨੂੰ ਮੈਂ ਆਹ ਲੈਦਾ, ਉਹਨੂੰ ਆਹ ਲੈਦਾ, ਇਹੋ ਕੁਝ ਚੱਲਦਾ ਇਹਦੇ ਦਿਮਾਗ 'ਚ।
ਆਹੋ।
ਉਹਦੀਆਂ ਮਸਕਰੀਆਂ ਨਾ ਕਰ, ਤੂੰ ਮੇਰਾ ਪੁੱਤ ਆ ਨਾ, ਉਹ ਮੇਰੀ ਧੀ ਆ। ਗੱਡੀ ਦੀ ਗੱਲ ਹੈ ਨਾ, ਗੱਡੀ ਮੈਂ ਲੈ ਦਿੰਦਾ ਤੈਨੂੰ।
ਓ ਪਾਪਾ, ਗੱਡੀ ਲੈਣੀ ਹੁੰਦੀ ਨਾ ਮੈਂ ਹੁਣੇ ਕਢਵਾ ਸਕਦਾ, ਜਿੰਨੀ ਮੇਰੀ ਤਨਖਾਹ ਹੈ ਨਾ, ਵੱਡੀ ਗੱਡੀ ਲੈ ਕੇ ਤੇ ਕਿਸ਼ਤ ਦੇ ਸਕਦਾ। ਲੈਣੀ ਉਹਨਾਂ ਕੋਲ ਆ ਮੈਂ, ਇਹ ਮੇਰੀ ਜਿੱਦ ਹੀ ਹੁਣ, ਇਹਨੂੰ ਜਿੱਦ ਸਮਝੋ ਜੋ ਮਰਜ਼ੀ ਸਮਝੋ, ਗੱਡੀ ਮੈਂ ਉਹਨਾਂ ਕੋਲੋਂ ਲੈਣੀ ਹੈ ਬਸ। ਉਹ ਜਿੰਨੇ ਉਹਦੀਆਂ ਰੀਝਾਂ ਨਾ ਸਾਰੀਆਂ ਮੈਂ ਪੁਗਾਉਣੀਆਂ, ਜਿੰਨੇ ਉਹਦੇ ਸ਼ੌਂਕ ਆ। ਜਾ ਕੇ ਵੇਖ ਲਓ, ਗਹਿਣਿਆਂ ਨਾਲ ਲੱਦੀ ਪਈ ਆ, ਤੇ ਆਏ ਦਿਨ ਮਹੀਨੇ ਬਾਅਦ ਗਹਿਣਾ ਉਹਨੂੰ ਮੈਂ ਬਣਾ ਕੇ ਦਊਂਗਾ, ਇੰਨਾ ਰੁਪਈਆ ਆ। ਕੀ ਗੱਲ, ਇੱਕ ਗੱਡੀ ਨਹੀਂ ਦੇ ਸਕਦੇ ਮੈਨੂੰ? ਤੇ ਮੇਰੀ ਸੁਣ ਲਓ ਗੱਲ, ਗੱਡੀ ਮੈਂ ਲੈਣੀ ਆ, ਇਹਨੂੰ ਮੇਰੀ ਜਿੱਦ ਸਮਝੋ, ਅੜੀ ਸਮਝੋ, ਜੋ ਮਰਜ਼ੀ ਸਮਝੋ। ਨਾਲੇ ਹਾਂ, ਕਹਿ ਦਿਓ ਆਪਣੀ ਧੀ ਨੂੰ ਵੀ ਗੱਡੀ ਦੇ ਦੇਣ, ਧੀ ਨੂੰ ਨਹੀਂ ਕਹਿਣਾ, ਆਪਣੇ ਕੁੜਮਾਂ ਨੂੰ ਜਾ ਕੇ ਕਹਿ ਦਿਓ, ਜੇ ਵਿੱਚ ਏਡੇ ਪ੍ਰਧਾਨ ਬਣਦੇ ਜੇ ਤੁਸੀਂ, ਗੱਡੀ ਮੈਨੂੰ ਚਾਹੀਦੀ ਓ।
ਸੇਵਕ, ਮੇਰੀ ਸੁਣ ਗੱਲ, ਤੂੰ ਕੀ ਪਿਓ ਨਾਲ ਮੱਥਾ ਮਾਰ ਲੈਣ ਡਿਆ? ਮੈਂ ਆਪੇ ਗੱਲ ਕਰ ਲਾਂਗੀ ਉਹਦੇ ਨਾਲ।
ਮੇਰੀ ਗੱਲ ਸੁਣ, ਜੋ ਤੂੰ ਇਹਨੂੰ ਮੱਤ ਦੇਤੀ ਆ ਨਾ, ਫੇਰ ਤੂੰ ਪਛਤਾਉਣਾ ਹੀ।
ਕੋਈ ਗੱਲ ਨਹੀਂ, ਜਾਓ ਤੁਸੀਂ, ਵੇਖੀ ਜੂ ਜਿਹੜੀ ਹੋਊ।
ਵੇ ਇੱਧਰ ਆ ਤੂੰ ਵੀ।
ਬੋਲੋ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਹ ਨੀ ਤੇਰਾ ਵਿਆਹ ਹੋ ਗਿਆ ਤਾਂ ਤੂੰ ਅਫਸਰ ਬਣ ਗਿਆ ਤੇ ਪਿਓ ਨੂੰ ਚੱਜ ਨਾਲ ਬੁਲਾਇਆ ਕਰ, ਅਕਲ ਨਾਲ। ਗੱਲ ਸੁਣ, ਅਜੇ ਉਹ ਤੇਰਾ ਕਰਨ ਦੇ ਲਿਹਾਜ਼ ਵੀ ਇਹਦਾ ਨਵਾਂ ਨਵਾਂ ਵਿਆਹ ਆ, ਵੀ ਨੂੰਹ ਧੀ ਸਾਹਮਣੇ ਕੀ ਬੋਲਣਾ। ਜਦੋਂ ਆਪਣੀ ਆਈ ਤੇ ਆ ਗਿਆ ਨਾ, ਤਾਂ ਉਹਨੇ ਤੇਰਾ ਫੱਕਾ ਨਹੀਂ ਛੱਡਣਾ।
ਕੋਈ ਗੱਲ ਨਹੀਂ ਮਾਤਾ, ਮੈਂ ਨਹੀਂ ਕੁਝ ਕਹਿਣਾ ਪਾਪਾ ਨੂੰ। ਤੁਹਾਨੂੰ ਵੀ ਪਤਾ ਹੈ ਜੇ ਕੋਈ ਮੇਰੇ ਨਾਲ ਚਿਚੜੀ ਛੇੜੇ ਮੈਨੂੰ ਗੁੱਸਾ ਚੜ ਜਾਂਦਾ। ਉਹ ਤੇ ਇਹਨਾਂ ਨੇ ਗੱਲ ਹੀ ਇਹੋ ਜਿਹੀ ਕੀਤੀ, ਮੈਨੂੰ ਵੱਟ ਹੀ ਇੰਨਾ ਚੜ ਗਿਆ ਨਾ ਕੋਈ ਹਿਸਾਬ ਨਹੀਂ। ਸ਼ੁਕਰ ਕਰੋ ਮੈਂ ਕੰਟਰੋਲ ਕਰ ਗਿਆ ਬੋਲਣ ਤੇ, ਜੇ ਲਿਹਾਜ਼ ਕਰ ਗਿਆ ਵੀ ਹਾਂ ਵੀ ਮੇਰਾ ਬਾਪੂ ਆ।
ਤੇ ਤੈਨੂੰ ਵੱਟ ਉਹਦੇ ਤੇ ਨਹੀਂ ਚੜਦਾ?
ਓ ਯਾਰ ਬੱਸ ਕਰ, ਉਹਦੀ ਗੱਲ ਨਾ ਕਰ ਮੇਰੇ ਨਾਲ।
ਹੋਰ ਕਿਹਦੀ ਕਰਾਂ?
ਇੱਕੋ ਗੱਲ ਰੱਟ ਲਈ ਇਹਨਾਂ ਨੇ।
ਤੇ ਤੂੰ ਮੇਰਾ ਹੀ ਸਿਰ ਖਾ ਗਿਆ, ਮੈਂ ਦੱਸ ਕੀ ਕਰਾਂ ਹੁਣ? ਗੱਲ ਜਿਹੜਾ ਇੱਥੇ ਬੱਗ ਅੱਡਣ ਡਿਆ ਨਾ, ਸਹੁਰੇ ਜਾ ਕੇ ਅੱਡੀ, ਮੈਨੂੰ ਵੀ ਪਤਾ ਲੱਗੇ ਵੀ ਤੈਨੂੰ ਕੋਈ ਅਕਲ ਹੈਗੀ ਐ। ਘਰੇ ਡਿੰਗਣ ਜੋਗਾ ਵਾ, ਕਦੀ ਪਿਓ ਨਾਲ ਪਾ ਲਿਆ ਰੌਲਾ ਤੇ ਕਦੀ ਮਾਂ ਨਾਲ ਪਾ ਲਿਆ।
ਕੋਈ ਗੱਲ ਨਹੀਂ ਮਾਤਾ, ਕਰ ਲੈਂਦੇ ਇਹਨਾਂ ਨੂੰ ਮਨਾਈਆਂ ਜੇ ਇਹਨਾਂ ਦਾ ਟਾਈਮ ਹੈ। ਜਿੱਦਣ ਮੇਰਾ ਟਾਈਮ ਆਇਆ ਨਾ, ਇਹਨਾਂ ਨੂੰ ਭੰਗੜਾ ਨਹੀਂ ਮੁਜਰਾ ਕਰਵਾਉਂਗਾ ਇਹਨਾਂ ਕੋਲੋਂ, ਤੇ ਮਿਊਜ਼ਿਕ ਵੀ ਆਪਣੇ ਹਿਸਾਬ ਨਾਲ ਲਵਾਉਂਗਾ। ਜੇ ਨਾ ਕਰਾਇਆ ਨਾ, ਮੈਨੂੰ ਵੀ ਸੇਵਕ ਨਾ ਕਹੀਂ।
ਚੱਲ ਚੰਗਾ, ਲੱਗ ਜੂ ਪਤਾ ਤੇਰਾ ਵੀ।
ਵੇਖ ਲੈਨੇ ਆ।
ਤੇ ਇੱਧਰ ਆਈ ਪੁੱਤ, ਗੱਲ ਸੁਣ।
ਹਾਂਜੀ ਮੰਮੀ ਜੀ, ਆਈ। ਹਾਂਜੀ।
ਬਹਿ ਜਾ। ਸੇਵਕ ਕਹਿਣ ਡਿਆ ਸੀ, ਸਿਮਰਤ ਕਹਿੰਦੀ ਮੈਂ ਪੇਕੇ ਜਾਣਾ।
ਹਾਂਜੀ ਮੰਮੀ ਜੀ, ਉਹਨਾਂ ਵੀਰਾ ਹਾਲ ਚਾਲ ਪੁੱਛਣ ਲਈ ਫੋਨ ਕੀਤਾ ਸੀ ਉਹਨਾਂ ਨੇ।
ਅੱਛਾ, ਤੇ ਉਹਨਾਂ ਨੇ ਤੈਨੂੰ ਹੀ ਫੋਨ ਤੇ ਕਹਿਤਾ ਵੀ ਆ ਜਾਓ ਮਿਲ ਜਾਓ, ਸਾਡੇ ਨਾਲ ਨਹੀਂ ਗੱਲ ਕਰ ਸਕਦੇ ਸੀ?
ਨਹੀਂ ਨਹੀਂ ਮੰਮੀ ਜੀ, ਉਹ ਸਾਰਿਆਂ ਬਾਰੇ ਪੁੱਛਣ ਦੀ, ਹਾਲ ਚਾਲ ਪੁੱਛਣ ਲਈ ਫੋਨ ਕੀਤਾ ਸੀ ਉਹਨਾਂ ਨੇ।
ਆਹੋ, ਤੇ ਤੇਰੇ ਕੋਈ ਪੁੱਛ ਲਿਆ ਨਾ, ਤੇ ਸਾਡੇ ਨਾਲ ਸਿੱਧੀ ਗੱਲ ਕਰਦੇ ਫੋਨ ਤੇ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਦੂੰਗੀ, ਤੁਹਾਨੂੰ ਵੀ ਗੱਲ ਕਰ ਲੈਣਗੇ।
ਸਿਮਰਤ, ਮੇਰੀ ਸੁਣ ਗੱਲ, ਤੂੰ ਤੇ ਨਿਆਣੀ ਸਿਆਣੀ ਐ, ਹੈਂ, ਤੇ ਤੇਰੀ ਮਾਂ ਨੇ ਪਹਿਲਾਂ ਕੋਈ ਰਿਸ਼ਤੇਦਾਰੀ ਨੀ ਨਿਭਾਈ। ਉਹਨਾਂ ਨੂੰ ਤੇ ਜਾਚ ਕਿ ਨਹੀਂ ਰਿਸ਼ਤੇਦਾਰੀਆਂ ਨਾਲ ਮਿਲਣ ਵਰਤਣ ਦੀ? ਤੇ ਉਹਨਾਂ ਨੂੰ ਚਾਹੀਦਾ ਸੀ ਸਾਨੂੰ ਫੋਨ ਕਰਨਾ। ਅੱਜ ਪੰਜ ਦਿਨ ਹੋ ਗਏ ਆ, ਉਹਨਾਂ ਦਾ ਸਾਨੂੰ ਇੱਕ ਫੋਨ ਨਹੀਂ ਆਇਆ। ਵੇ ਸਿਮਰਤ, ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ, ਉਹਦਾ ਤੂੰ ਗੁੱਸਾ ਨਹੀਂ ਕਰਨਾ। ਮੈਂ ਨਹੀਂ ਤੈਨੂੰ ਕੋਈ ਮਿਹਣਾ ਨਹੀਂ ਮਾਰਿਆ, ਮੈਂ ਪੁੱਤ ਤੈਨੂੰ ਸਮਝਾਉਣੀ ਆ। ਜਿਹੜੀ ਕੋਈ ਵੀ ਗੱਲ ਘਰ 'ਚ ਹੋਊਗੀ ਉਹ ਮੈਂ ਤੇਰੇ ਨਾਲ ਹੀ ਕਰਨੀ ਆ, ਤੇ ਤੂੰ ਗੱਲ ਦਾ ਗੁੱਸਾ ਕੋਈ ਨਹੀਂ ਕਰਨਾ। ਤੇ ਤੁਹਾਨੂੰ ਫੋਨ ਆਇਆ ਨਾ, ਤੇ ਤੂੰ ਤੇ ਸੇਵਕ ਸਵੇਰੇ ਟਾਈਮ ਨਾਲ ਜਾਓ ਤੇ ਟਾਈਮ ਨਾਲ ਆ ਜਿਓ, ਕਿਉਂਕਿ ਗਹਿਣਾ ਗੱਟਾ ਪਾਇਆ ਪੁੱਤ, ਅੱਜ ਕੱਲ ਤੈਨੂੰ ਪਤਾ ਝੱਟ ਲੋਕ ਮਗਰ ਲੱਗ ਜਾਂਦੇ ਆ।
ਅਮ, ਪਰ ਮੰਮੀ ਜੀ, ਅਸੀਂ ਤੇ ਗੱਡੀ 'ਚ ਜਾਣਾ ਵਾ ਨਾ।
ਕਿਹੜੀ ਗੱਡੀ? ਉਹ ਤੇ ਖਰਾਬ ਹੋਈ ਪੁੱਤ ਗੱਡੀ ਤੇ।
ਮੰਮੀ ਫੇਰ?
ਮੋਟਰਸਾਈਕਲ ਤੇ ਚੱਲ ਜਾਓ, ਨਹੀਂ ਤੇ ਬੱਸ ਤੇ ਚੱਲ ਜਾਓ। ਤੈਨੂੰ ਪਤਾ ਗੱਡੀ ਤੇ ਖਰਾਬ ਪਈ ਆ, ਨਾ ਉਹ ਖਰਾਬ ਚੀਜ਼ ਚਲਾਵੇ ਤੇ ਨਾ ਠੀਕ ਕਰਾਵੇ। ਉਹਨੂੰ ਕਿਹੜਾ ਕਿਸੇ ਨੇ ਦੇ ਦੇਣੀ ਆ। ਫਿਰ ਆਪੇ ਸੋਚ ਲੇਗਾ ਹੌਲੀ ਹੌਲੀ। ਗੱਡੀ ਤਾਂ ਲੈਣੀ ਪੈਣੀ ਹੈ, ਐਡੀ ਦੂਰ ਉਹਦੇ ਸਹੁਰੇ ਆ, ਆਉਣਾ ਜਾਣਾ ਤੇ ਪੈਣਾ ਹੀ ਹੈ।
ਮੰਮੀ ਜੀ, ਤੁਸੀਂ ਗੁੱਸਾ ਕਿਉਂ ਕਰਦੇ ਜੇ? ਤੁਸੀਂ ਨਾ ਇਦਾਂ ਕਰਿਓ, ਤੁਸੀਂ ਤੇ ਪਾਪਾ ਨਾਲ ਹੀ ਤਿਆਰ ਹੋ ਜਿਓ, ਆਪਾਂ ਸਵੇਰੇ ਹੋ ਆਵਾਂਗੇ।
ਨਾ ਨਾ ਪੁੱਤ, ਮੈਂ ਤੇ ਨਹੀਂ ਜਾਂਦੀ ਬੱਸਾਂ ਬੁੱਸਾਂ ਤੇ, ਨਾ ਮੈਂ ਕਦੀ ਬੱਸ ਤੇ ਗਈ ਆ ਤੇ ਨਾ ਮੈਂ ਜਾਣਾ। ਗੱਡੀ ਗੁੱਡੀ ਹੋਊਗੀ ਕੋਈ ਤੇ ਫੇਰ ਮੈਂ ਚੱਲ ਜੂੰਗੀ, ਨਹੀਂ ਤੇ ਮੈਂ ਨਾ ਤੇਰੇ ਪੇਕੇ ਗਈ।
ਠੀਕ ਹੈ। ਦੀਦੀ, ਕੀ ਕਰਨ ਦੇ?
ਹਾਂ ਸਿਮਰਤ, ਚਾਹ ਬਣਾਉਣ ਲੱਗੀ ਸੀ ਥੋੜੀ ਜੀ, ਉਹ ਮੁੰਡੇ ਵਾਸਤੇ ਬਣਾਉਣੀ ਸੀ ਬੋਰਨਵੀਟਾ। ਲੈਣਾ ਕੁਛ? ਕੀ ਖਾਣਾ ਦੱਸ, ਮੈਂ ਦਵਾ ਬਣਾ ਕੇ।
ਨਹੀਂ ਨਹੀਂ, ਮੈਂ ਕੁਛ ਨਹੀਂ ਖਾਣਾ।
ਫੇਰ?
ਉਹ ਮੈਂ ਤੁਹਾਨੂੰ ਦੱਸਣਾ ਸੀ ਕਿ ਮੈਂ ਤੇ ਸੇਵਕ ਨੇ ਨਾ ਅਹ ਮੰਮੀ ਹੁਣਾਂ ਕੋਲ ਜਾਣਾ ਸੀ।
ਅੱਛਾ, ਪੇਕੇ ਚੱਲੀ ਐ ਫੇਰਾ ਪਾਉਣ?
ਹਾਂਜੀ।
ਵਧੀਆ ਗੱਲ ਹੈ, ਜਾਓ ਫਿਰ।
ਹਾਂਜੀ, ਤੇ ਉਹ ਤੁਸੀਂ ਕਿਹਾ ਸੀ ਨਾ ਉੱਧਰ ਮੈਨੂੰ ਕਿ ਸਿਮਰਤ, ਜਦੋਂ ਵੀ ਕਿਤੇ ਜਾਣਾ ਆਉਣਾ ਵਾ ਤੇ ਆਪਣੇ ਕੱਪੜੇ ਵਗੈਰਾ ਜਾਂ ਗਹਿਣੇ ਵਗੈਰਾ ਸਾਰਾ ਕੁਝ ਮੈਨੂੰ ਪੁੱਛ ਕੇ ਪਾਉਣਾ, ਤੇ ਮੈਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਕੱਢ ਕੇ ਦੇ ਦਿਓ ਤੇ ਮੈਂ ਫਿਰ ਉਹ ਪਾ ਜਾਊਂਗੀ।
ਵੈਰੀ ਗੁੱਡ, ਇੰਨਾ ਯਾਦ ਹੈ ਤੁਹਾਨੂੰ, ਚਲੋ ਚੰਗੀ ਗੱਲ ਹੈ। ਕੋਈ ਗੱਲ ਨਹੀਂ, ਮੈਂ ਤੁਹਾਡੇ ਕੱਪੜੇ ਕੱਢ ਦਾਂਗੀ ਤੇ ਮੈਚਿੰਗ ਜ਼ੇਵਰ ਵਗੈਰਾ ਵੀ ਤਿਆਰ ਕਰ ਦਾਂਗੀ ਜਿਹੜੇ ਵੀ ਪਾਣੇ ਹੋਣਗੇ। ਹੈਵੀ ਪਾ ਕੇ ਜਾਓਗੇ ਅਕਸਰ, ਪੇਕੇ ਚੱਲੇ ਹੋ ਪਹਿਲੀ ਵਾਰ ਵਿਆਹ ਤੋਂ ਬਾਅਦ, ਠੀਕ ਹੈ ਨਾ? ਕੋਈ ਗੱਲ ਨਹੀਂ, ਮੈਂ ਤਿਆਰ ਕਰਵਾ ਦਾਂਗੀ ਸਵੇਰੇ ਤੁਹਾਨੂੰ ਟਾਈਮ ਨਾਲ।
ਅ,
ਕਿੰਨੇ ਕੁ ਵਜੇ ਨਿਕਲਣਾ ਜੇ ਸਵੇਰੇ?
ਅ, ਪਤਾ ਨਹੀਂ, ਉਹਨਾਂ ਨਾਲ ਸਲਾਹ ਕਰਨੀ, ਮੈਂ ਫਿਰ ਪੁੱਛ ਕੇ ਤੁਹਾਨੂੰ ਦੱਸ ਦੂੰਗੀ।
ਠੀਕ ਹੈ, ਕੋਈ ਗੱਲ ਨਹੀਂ, ਚੱਲ ਜਿਓ ਫਿਰ।
ਹਾਂਜੀ। ਅ, ਦੀਦੀ, ਮੈਂ ਨਾ ਮੰਮੀ ਹੁਣਾਂ ਨੂੰ ਵੀ ਪੁੱਛਿਆ ਸੀ ਤੇ ਮੰਮੀ ਹੁਣੀ ਤੇ ਮੰਨੇ ਨਹੀਂ ਨਾਲ ਜਾਣ ਲਈ। ਅ, ਤੁਸੀਂ ਚੱਲ ਪਓ ਸਾਡੇ ਨਾਲ।
ਮੇਰਾ ਚੇਤਾ ਆ ਗਿਆ? ਮੈਂ ਸਮਝਿਆ ਮੈਨੂੰ ਤਾਂ ਭੁੱਲ ਹੀ ਗਏ ਘਰ 'ਚ।
ਨਹੀਂ ਨਹੀਂ ਦੀਦੀ।
ਪਰ ਪਤਾ ਕੀ ਭਾਬੀ, ਮੈਂ ਨਾ ਮਤਲਬ ਦੇਖੋ ਤੁਹਾਡੇ ਪੇਕੇ ਬਹੁਤ ਦੂਰ ਹੈਗੇ ਨੇ, ਜਾਂਦੇ ਜਾਂਦੇ ਡੇਢ ਦੋ ਘੰਟੇ ਮੈਨੂੰ ਲੱਗਦਾ ਲੱਗ ਜਾਣੇ ਨੇ, ਤੇ ਐਕਟਿਵਾ, ਮੋਟਰਸਾਈਕਲ, ਆਟੋ ਤੇ ਬੱਸ ਕਦੀ ਵੀ ਨਹੀਂ, ਮੈਂ ਤਾਂ ਕਦੀ ਵੀ ਨਹੀਂ ਬੱਸ ਤੇ ਬਹਿ ਸਕਦੀ।
ਹਾਂਜੀ।
ਤੇ ਅੱਜ ਦੀ ਤਰੀਕ ਤੱਕ ਮੈਂ ਬੱਸ 'ਚ ਕਦੀ ਬੈਠੀ ਵੀ ਨਹੀਂ ਜੇ, ਤੇ ਮੈਂ ਆਟੋ ਵਗੈਰਾ ਤੇ ਵੀ ਨਹੀਂ ਜਾ ਸਕਦੀ ਇੰਨੀ ਦੂਰ, ਤੇ ਵੈਸੇ ਵੀ ਨਹੀਂ ਆਟੋ ਜਾਂਦੇ। ਤੇ ਜੇ ਕਹੀਏ ਐਕਟਿਵਾ ਮੋਟਰਸਾਈਕਲ ਤੇ ਕਿੰਨੇ ਲੈ ਕੇ ਜਾਣਾ, ਇਕੱਠੇ ਦਾ ਤਾਂ ਬੁਰਾ ਹਾਲ ਹੋ ਜਾਣਾ। ਮੁਸ਼ਕਲ ਹੈ ਨਾ, ਗੱਡੀ ਜੋ ਖਰਾਬ ਹੋ ਗਈ ਹੈ, ਤੇ ਉਹ ਗੱਡੀ ਮੈਨੂੰ ਲੱਗਦਾ ਠੀਕ ਵੀ ਨਹੀਂ ਸਾਡੀ ਹੋਣੀ। ਵਿਆਹ ਦੇ ਦਿਨਾਂ 'ਚ ਨਾ ਇੰਨਾ ਖੱਜਲ ਖਰਾਬ ਗੱਡੀ ਇੱਕੋ ਨੂੰ ਇਹਨਾਂ ਨੇ ਘਰਦਿਆਂ ਨੇ ਘਸਾ ਦਿੱਤਾ। ਜਿਹੜੀਆਂ ਬਾਹਰ ਦੋ ਲੱਗੀਆਂ ਹੀ ਅਸੀਂ ਕਿਰਾਏ ਤੇ ਲਿੱਤੀਆਂ ਸੀ, ਉਹਦੇ 'ਚ ਉਹ ਪਤਾ ਕੀ ਹੈ, ਸੇਵਕ ਦੀ ਆਦਤ ਹੈ ਕਿ ਆਪਣੀ ਹੀ ਘਰ ਦੀ ਚੀਜ਼ ਨੂੰ ਪਸੰਦ ਕਰਦਾ, ਉਹ ਬਾਹਰ ਦੀ ਚੀਜ਼ ਨੂੰ ਹੱਥ, ਤੁਸੀਂ ਕਦੀ ਵੇਖ ਲਿਓ, ਕਦੀ ਕੈਬ ਵੀ ਨਹੀਂ ਕਰੇਗਾ। ਇਹਨੇ ਕਿਤੇ ਬਾਹਰ ਵੀ ਜਾਣਾ ਹੋਵੇ ਨਾ ਆਊਟ ਆਫ ਸਟੇਸ਼ਨ, ਇਹਨੇ ਆਪਣੀ ਗੱਡੀ ਹੀ ਲੈ ਕੇ ਜਾਣੀ ਹੈ। ਇਹਨੂੰ ਬੜੀ ਆਦਤ ਹੈਗੀ ਹੈ।
ਸੋ ਇਸੇ ਲਈ ਨਾ ਬੜੀ ਦਿੱਕਤ ਆਣੀ ਹੈ ਤੁਹਾਨੂੰ ਵੀ। ਮੈਨੂੰ ਲੱਗਦਾ ਸਵੇਰੇ ਬੱਸੇ ਜਾਂ ਮੋਟਰਸਾਈਕਲ ਤੇ ਲੈ ਕੇ ਜਾਏਗਾ, ਹੈਨਾ? ਤੇ ਮੈਂ ਤਾਂ ਨਹੀਂ ਨਾਲ ਜਾ ਸਕਦੀ। ਹੁਣ ਵੇਖੋ, ਵੀਰਾ ਵਿਚਾਰਾ ਕੋਈ ਨਾ ਕੋਈ ਹੀਲਾ ਵਸੀਲਾ ਕਰੇਗਾ। ਵਿਆਹ 'ਚ ਤੁਹਾਨੂੰ ਪਤਾ ਕੁੜੀ ਵਾਲੇ ਤੇ ਕਹਿੰਦੇ ਨਾ ਸਾਡਾ ਖਰਚਾ ਹੋ ਗਿਆ, ਚਾਰ ਗੁਣਾ ਵੱਧ ਮੁੰਡੇ ਵਾਲਿਆਂ ਦਾ ਖਰਚਾ ਹੁੰਦਾ ਹੈ ਕਿ ਨੂੰਹ ਧੀ ਨੂੰ ਸ਼ਰੀਕੇਬਾਜ਼ੀ 'ਚ ਵਿਖਾਣਾ ਹੈ ਕਿ ਇਹ ਗਹਿਣਾ ਪਾਇਆ ਵੈ, ਅੱਜ ਇਹ ਪਾਣਾ ਵੈ, ਕੱਲ੍ਹ ਨੂੰ ਕਿਤੇ ਬਾਜ਼ਾਰ ਜਾਣ ਵਾਸਤੇ ਹਲਕਾ ਜਿਹਾ ਪਾਇਆ। ਗਹਿਣਾ ਹੀ ਤੁਹਾਨੂੰ ਪਤਾ ਕਿੰਨਾ ਮਹਿੰਗਾ ਹੈ, ਲੱਖ ਰੁਪਏ ਤੇ ਪਹੁੰਚ ਗਿਆ ਗਹਿਣਾ। ਸੈੱਟ ਬਣਾਏ, ਕਿੱਟੀ ਸੈੱਟ ਬਣਾਏ, ਚੈਨੀ ਸੈੱਟ ਬਣਾਏ, ਕੜੇ ਬਣਾਏ, ਤੁਹਾਡੀਆਂ ਚੂੜੀਆਂ ਬਣਵਾਈਆਂ, ਮੁੰਦਰੀਆਂ ਬਣਵਾਈਆਂ, ਤੇ ਹੁਣ ਤੁਹਾਨੂੰ ਘਰ ਪਾਉਣ ਵਾਸਤੇ ਗੱਲ ਕਰਦੇ ਪਏ ਸੀ ਛੋਟੇ ਛੋਟੇ ਹੋਰ ਬਣਵਾ ਕੇ ਦੇਣੇ। ਮੁੰਡੇ ਵਾਲਿਆਂ ਦੀ ਤੇ ਰੇਲ ਲੱਗੀ ਰਹਿੰਦੀ ਹੈ ਸਾਲੋਂ ਸਾਲ ਉਮਰਾਂ ਤੱਕ। ਧੀ ਵਾਲੇ ਤੇ ਇੱਕ ਵਾਰੀ ਦੇ ਕੇ ਆਰਾਮ ਨਾਲ ਬਹਿ ਜਾਂਦੇ, ਲੋ ਜੀ ਚਲੋ ਕੁੜੀ ਵਿਆਹਤੀ, ਭਾਰਾ ਲੱਥਾ। ਮੈਂ ਕਹਿੰਦੀ ਕੁੜੀ ਦੇ ਸੁੱਖ ਦੀਆਂ ਚੀਜ਼ਾਂ ਦੇ ਦੇਣ ਨਾ ਮਾਪੇ, ਉਹ ਜ਼ਿਆਦਾ ਵਧੀਆ ਹੁੰਦਾ ਵੈ। ਜਿਵੇਂ ਬੰਦਾ ਮਤਲਬ ਮੰਨ ਲਓ ਤੁਹਾਨੂੰ ਸਿਲਾਈ ਆਉਂਦੀ ਤੇ ਮਸ਼ੀਨ ਬੰਦਾ ਦੇ ਦੇ ਘਰੋਂ ਤੁਰਨ ਲੱਗਿਆ, ਇੱਥੇ ਤਾਂ ਸਭ ਕੁਝ ਹੈਗਾ। ਇੱਕ ਗੱਲ ਹੈ, ਭਾਵੇਂ ਮੈਂ ਹੀ ਆ, ਮੈਂ ਤਾਂ ਉਹ ਗੱਲ ਕਰਦੀ ਪਈ ਆ ਜਿੱਥੇ ਸਾਡੀ ਧੀ ਨੂੰ ਸੁੱਖ ਮਿਲੇ, ਕਿ ਧੀ ਸਾਡੀ ਹਰ ਗੱਲੋਂ ਸੌਖੀ ਰਵੇ, ਉਹਦੇ ਤੇ ਨਾ ਕੋਈ ਉਹ ਖਾਵੇ। ਇਹੋ ਜਿਹੀਆਂ ਚੀਜ਼ਾਂ ਜਵਾਈਆਂ ਭਾਈਆਂ ਨੂੰ ਧੀਆਂ ਨੂੰ ਦੇ ਦੇਣ ਨਾ ਮਾਪੇ, ਮੈਂ ਕਹਿੰਦੀ ਵਿਆਹ ਭਾਵੇਂ ਸਾਦਾ ਕਰ ਲੈਣ ਪਰ ਧੀ ਦਾ ਸੁੱਖ ਵੇਖ ਲੈਣ, ਉਹ ਤੋਂ ਉੱਪਰ ਕੋਈ ਗੱਲ ਨਹੀਂ। ਹੁਣ ਮੈਨੂੰ ਇੰਨੀ ਟੈਨਸ਼ਨ ਹੋ ਗਈ, ਤੁਸੀਂ ਕਹਿ ਤਾ ਕਿ ਜਾਣਾ ਮੈਂ, ਇਹਨੇ ਕੈਪ ਨਹੀਂ ਕਰਨੀ, ਤੁਸੀਂ ਆ ਚੰਨ ਵਰਗਾ ਮੂੰਹ ਮੈਨੂੰ ਲੱਗਦਾ ਛੱਪੜ ਵਰਗਾ ਬਣਾ ਕੇ ਲਿਆਉਣਾ ਮੈਂ ਸ਼ਾਮ ਨੂੰ, ਮਿੱਟੀ ਘੱਟੇ ਨਾਲ ਜਲੂਸ ਕੱਢ ਕੇ ਲਿਆਏਗਾ। ਮੈਨੂੰ ਤਾਂ ਟੈਨਸ਼ਨ ਜੀ ਹੋ ਗਈ, ਹੁਣ ਮੈਂ ਕਰਾਂ ਤੇ ਕਰਾਂ ਕੀ, ਕਿਵੇਂ ਤੁਸੀਂ ਜਾਓਗੇ? ਭਾਬੀ ਮੂੰਹ ਮਾਂ ਬੰਨ ਕੇ ਜਾਣਾ ਚੰਗੀ ਤਰ੍ਹਾਂ, ਚੰਗਾ, ਤੇ ਗਹਿਣਾ ਗੁਣਾ ਤੁਸੀਂ ਰੱਜ ਕੇ ਪਾ ਕੇ ਜਾਣਾ ਮੈਂ, ਤੇ ਜਰਾ ਕਵਰ ਕਰਕੇ ਜਾਣਾ। ਜਾਣਾ ਵੀ ਬਾਈਕ ਤੇ ਆ, ਟਾਈਮ ਨਾਲ ਸਵੇਰੇ ਸਵੇਰੇ ਨਿਕਲ ਜਾਣਾ, ਤੇ ਹੋ ਸਕੇ ਧੁੱਪ ਢਲਣ ਤੋਂ ਪਹਿਲਾਂ ਪਹਿਲਾਂ ਆ ਜਾਣਾ, ਨਹੀਂ ਤਾਂ ਤੁਹਾਨੂੰ ਪਤਾ ਪਿੰਡਾਂ ਵਾਲੇ ਪਾਸੇ ਨਾ ਕੋਈ ਨਾ ਕੋਈ ਮਗਰੋਂ ਰਾਹ 'ਚ ਹਾਈਵੇ 'ਚ ਕੋਈ ਨਾ ਕੋਈ ਤਾਂ ਬੈਠਾ ਹੀ ਹੁੰਦਾ ਹੋ ਜਾ। ਅੱਜ ਕੱਲ੍ਹ ਨਸ਼ੇ ਬੜੇ ਕਰਦੇ ਨੇ। ਪਿੰਡ ਦੇ ਅੰਦਰ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਸ਼ਹਿਰ ਦੇ ਅੰਦਰ ਵੀ ਨਹੀਂ ਇਹੋ ਜਿਹੀ ਗੱਲ, ਜਿਹੜੇ ਹਾਈਵੇ ਰਸਤੇ ਪੈ ਜਾਂਦੇ ਨੇ ਵਿੱਚ, ਉੱਥੇ ਡਰ ਲੱਗਾ ਰਹਿੰਦਾ ਵਾ ਕੋਈ ਨਾ ਕੋਈ ਪਿੱਛੇ ਨਾ ਲੱਗ ਜੇ। ਧਿਆਨ ਹੀ ਰੱਖਿਓ ਆਪਣਾ, ਚੰਗਾ। ਇਹੀ ਇੱਕ ਕਾਰ ਹੋਵੇ ਤੇ ਕਿੱਡਾ ਵਧੀਆ ਲੱਗੇ, ਬੰਦਾ ਕਾਰ 'ਚ ਬਵੇ ਤੇ ਤੁਰਦਾ ਫਿਰਦਾ ਰਵੇ। ਕੋਈ ਨਹੀਂ, ਮੈਂ ਕਰ ਦਾਂਗੀ ਕੱਲ ਤੁਹਾਨੂੰ ਤਿਆਰ।
ਦੀਦੀ ਜਿਹੜੀ ਗੱਲ ਕਹਿ ਕੇ ਗਏ ਆ, ਮੈਨੂੰ ਕੋਈ ਸਮਝ ਤੇ ਨਹੀਂ ਲੱਗਾ ਇਹਨਾਂ ਦੀ ਗੱਲ ਦਾ, ਪਰ ਗੱਲਾਂ ਕੁਛ ਸਹੀ ਵੀ ਕਹਿ ਕੇ ਗਏ ਆ ਕਿ ਘਰਦਿਆਂ ਨੂੰ ਚੀਜ਼ ਦੇਣੀ ਚਾਹੀਦੀ ਹੈ। ਪਰ ਮੈਨੂੰ ਤੇ ਕੱਲ੍ਹ ਦਾ ਸੋਚ ਕੇ ਆਉਂਦਿਆ, ਜਿੱਦਾਂ ਦੀਦੀ ਦੱਸ ਕੇ ਚਲ ਗਏ ਆ ਕਿ ਮੋਟਰਸਾਈਕਲ ਤੇ ਕੱਲ੍ਹ ਲੈ ਕੇ ਜਾਣਾ ਇਹਨਾਂ ਨੇ। ਹਾਏ, ਮਿੱਟੀ ਨਾਲ ਮਿੱਟੀ ਹੋਣਾ ਪੈਣਾ ਇਹਨਾਂ ਨੂੰ ਵੀ। ਤੇ ਪਹਿਲੀ ਵਾਰੀ ਮੇਰੇ ਪੇਕੇ ਘਰ ਜਾਣਾ, ਪਿੰਡ ਵਾਲੇ ਕੀ ਸੋਚਣਗੇ ਕਿ ਇਹਨਾਂ ਕੋਲ ਗੱਡੀ ਨਹੀਂ ਹੈਗੀ, ਉਦੋਂ ਤੇ ਇੰਨੀ ਗੱਡੀ ਨਾ ਆਈ ਸੀ ਤੇ ਅੱਜ ਮੈਨੂੰ ਕੁਝ ਸਮਝ ਨਹੀਂ ਆਉਂਦਾ, ਜੇ ਇਹਨਾਂ ਦੀ ਇੱਜ਼ਤ ਆ ਤੇ ਮੇਰੀ ਵੀ ਉਨੀ ਇੱਜ਼ਤ ਬਣਦੀ ਆ।
ਕੀ ਹੋਇਆ ਈ? ਸਿਰ ਫੜ ਕੇ ਬੈਠੀ?
ਕੁਛ ਨਹੀਂ ਮੰਮੀ।
ਕਿਉਂ?
ਫੋਨ ਆਉਂਦੇ ਵੇ ਮੇਰੇ ਸਹੁਰਿਓ।
ਹਾਂ।
ਤੁਹਾਨੂੰ ਸਾਰੀ ਗੱਲ ਦਾ ਪਤਾ ਤੇ ਹੈਗਾ ਵੈ।
ਮੈਨੂੰ ਕੀ ਪਤਾ, ਦੱਸ ਤੇ ਸਹੀ।
ਕਿ ਤੁਹਾਨੂੰ ਪਤਾ ਨਹੀਂ ਤੁਹਾਡੇ ਜਵਾਈ ਨੇ ਕੀ ਮੈਨੂੰ ਕਿਹਾ ਹੋਇਆ ਵੈ ਕਿ ਇੰਨੇ ਸਾਲ ਹੋ ਗਏ ਵਿਆਹ ਦੇ, ਨਾ ਮੈਂ ਕਦੀ ਵਿਆਹ 'ਚ ਕੁਛ ਮੰਗਿਆ ਤੇ ਨਾ ਮੈਂ ਕਦੀ ਅੱਗੇ ਪਿੱਛੇ ਮੰਗਿਆ। ਮੇਰਾ ਕੰਮਕਾਰ ਉਹੋ ਜਿਹਾ ਤੇ ਮੇਰੇ ਕੰਮ 'ਚ ਕੁਛ ਘਾਟਾ ਵੀ ਪੈ ਗਿਆ। ਤੁਹਾਨੂੰ ਪਤਾ ਨਾ ਉਹਨਾਂ ਨੇ ਕੀ ਮੰਗਿਆ ਹੋਇਆ?
ਤੂੰ ਚੁੱਪ ਨਹੀਂ ਕਰ ਸਕਦੀ? ਘਰ 'ਚ ਨਵੀਂ ਨੂੰਹ ਧੀ ਆਈ ਹੈ, ਤੂੰ ਖੱਪ ਪਾਈ ਹੈ। ਉਹਨੂੰ ਹੁਣ ਚੌਦਾਂ ਸਾਲਾਂ ਬਾਅਦ ਆ ਗਿਆ ਚੇਤਾ।
ਕੀ ਕਰਾਂ, ਕੀ ਕਰਾਂ? ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਬੈਠੇ ਆ, ਮਹੀਨੇ ਬੀਤਣ ਤੇ ਆ ਗਏ ਨੇ। ਉਹਨੇ ਇੱਕੋ ਗੱਲ ਦਾ ਰੱਟਾ ਲਾਇਆ। ਹੁਣ ਉਹਦੀ ਗੱਲ ਨਹੀਂ ਰੱਖਾਂਗੇ ਤੇ ਮੈਂ ਐਡਾ ਮੁੰਡਾ ਸਿਆਣਾ ਬਿਆਣਾ ਲੈ ਕੇ ਪੇਕੇ ਬਹਿ ਜਾਵਾਂ? ਜਾਣਾ ਤੇ ਮੈਨੂੰ ਉੱਥੇ ਹੀ ਪੈਣਾ ਨਾ।
ਅੰਜੂ, ਹੌਲੀ ਬੋਲ, ਕਰਨ ਤਾਂ ਡਏ ਹੀਲਾ ਵਸੀਲਾ।
ਹੀਲਾ ਵਸੀਲਾ ਕਰਨ ਦੇ ਨਾਲ ਆਹ ਪ੍ਰਧਾਨਗੀ ਕਿਹੜੀ ਨਵੀਂ ਕਰ ਗਈ ਹੈ। ਮੈਨੂੰ ਰਸੋਈ ਜਾ ਕੇ ਕਹਿੰਦੀ ਹੈ ਕਿ ਮੈਂ ਪੇਕੇ ਆਣਾ ਸਵੇਰੇ। ਕਿਉਂ, ਕੀ ਗੱਲ, ਇੱਧਰ ਦੇ ਫੇਰੇ ਪੂਰੇ ਹੋ ਗਏ ਨੇ, ਹੁਣ ਪੇਕੇ ਤੁਰਨਾ ਪਹਿਲਾਂ ਨਾਲ ਕਰਤੇ ਜਾਣਾ ਵਾ। ਆ ਮੋਟਰਸਾਈਕਲ ਤੇ ਬੱਸਾਂ ਤੇ ਧੱਕੇ ਖਾਣ ਜਾਣੇ ਨੇ।
ਤੇ ਜਾਣ ਦੇ ਉਹਨੂੰ, ਨੀ ਸ਼ਰਮ ਤੇ ਅਸੀਂ ਕੀ ਕਰੀਏ ਦੱਸ? ਉਹਦੀ ਮਾਂ ਦਾ ਫੋਨ ਆਇਆ, ਉਹਨੇ ਤਾਂ ਕਿਤੇ ਸਾਡੇ ਤੱਕ ਫੋਨ ਵੀ ਨਹੀਂ ਲਾਇਆ ਵੀ ਭੈਣ ਵੀ ਇੱਥੇ ਆ, ਜਾਂ ਭੈਣ ਵੀ ਆਵੇ, ਮਾਂ ਵੀ ਆਵੇ, ਪਿਓ ਵੀ ਆਵੇ।
ਹਮ, ਉੱਤੋਂ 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 ਮੈਨੂੰ ਪੁੱਛ ਗਈ ਹੈ, ਨਾਲ ਕਹਿੰਦੀ ਹੈ ਦੀਦੀ ਕੱਪੜੇ ਤੂੰ ਹੀ ਕੱਢ ਕੇ ਦੇ ਦੇਣਾ ਸਵੇਰੇ।
ਉਹਨਾਂ ਧੀ ਜਵਾਈ ਨਾਲ ਹੀ ਵਰਤਣਾ। ਅੱਛਾ।
ਵਾਹ, ਮੈਂ ਤੁਹਾਨੂੰ ਕਹੀ ਜਾਣਨੀ ਜੇ, ਬੜੀ ਸਿਆਣੀ ਜੇ, ਧਿਆਨ ਰੱਖੋ ਇਹਦਾ, ਕਿਤੇ ਸੇਵਕ ਨੂੰ ਆਪਣੇ ਹੱਥਾਂ 'ਚ ਨਾ ਲੈ ਲਵੇ, ਮੁੜ ਕੇ ਵਹਿੰਦੇ ਰਹੋਗੇ ਤਾਂ ਠਾ ਬਣਿਆ ਕੀ ਹੈ। ਥੋੜਾ ਇੱਕੇ ਚੜਾ ਕੇ ਰੱਖੋ ਤੇ ਇਹਨੂੰ ਚੌਂਕੇ ਚੜਾਤਾ ਨਾ, ਰੋਟੀ ਪਾਣੀ ਚ ਇਹਨੂੰ ਲਾ ਦੋ। ਬੈਠੀ ਰਹਿੰਦੀ ਜੁੜ ਕੇ ਅੰਦਰ, ਉਹ ਵੀ ਜਾ ਕੇ ਬਹਿ ਜਾਂਦਾ ਗੋਡੇ ਨਾਲ ਗੋਡਾ ਲਾ ਕੇ। ਮਿੰਨ ਮਿੰਨ ਤੁਹਾਡੇ ਨਾਲ ਆ ਕੇ ਗੱਲਾਂ ਕਰ ਲੈਂਦਾ, ਮਿੰਨ ਮਿੰਨ ਉਹਦੇ ਨਾਲ ਕਰ ਲੈਂਦਾ ਵੈ। ਇਹ ਦੋਗਲੇ ਬੰਨੇ ਜਾਂਦਾ ਹੈਗਾ ਵੈ।
ਚੱਲ ਫੇਰਾ ਪਾ ਆਉਂਦੇ, ਫਿਰ ਲਾ ਦਾਂਗੇ।
ਲਾਓ ਉਹਨੂੰ ਸਵੇਰੇ ਵਾੜੋ ਚੌਂਕੇ 'ਚ ਤੇ ਰਾਤੀ ਨਿਕਲਿਆ ਕਰੇ। ਥੱਕੀ ਹੋਵੇ, ਹੋਸ਼ ਨਾ ਹੋਵੇ ਗੱਲ ਕਰਨੀ ਕਿਹੜੀ ਤੇ ਕਿਹੜੀ ਨਹੀਂ ਕਰਨੀ। ਥੱਕੀ ਚ ਆਪੇ ਪਈ ਰਹੇਗੀ ਤੇ ਨਾ ਗੱਲ ਕੋਈ ਕਰੇਗੀ। ਅਕਲ ਟਿਕਾਣੇ ਲਿਆਓ ਹਾਂ ਕੁਝ, ਅਕਲ ਕਿਸੇ ਪਾਸੇ ਲਾਓਗੇ ਤਾਂ ਅਕਲ ਆਏਗੀ, ਤਾਂ ਹੀ ਤਾਂ ਸਮਝੇਗੀ।
ਮੈਂ ਅੰਜੂ ਕੱਲੀ ਕੀ ਕਰਾਂ? ਤੇਰਾ ਪਿਓ ਤੇ ਮੇਰੀ ਛਿੰਦੀ ਨੂੰ, ਮੇਰੀ ਛਿੰਦੀ ਨੂੰ, ਤੇ ਮੈਂ ਕੱਲੀ ਕੀ ਕਰਾਂ ਉੱਥੇ ਦੱਸ?
ਮੰਮੀ ਤੇ ਸਿਆਣੀ ਹੋ। ਡੈਡੀ ਨੇ ਘਰ ਬੈਠੇ ਰਹਿਣਾ, ਡੈਡੀ ਨੇ ਤੇ ਚਲੇ ਜਾਣਾ ਹੁੰਦਾ ਦੁਕਾਨ ਤੇ, ਉਹਨਾਂ ਤੋਂ ਉੱਥੇ ਬਹਿਣਾ ਹੁੰਦਾ। ਉਹ ਤੇ ਵੈਸੇ ਨਹੀਂ ਕੁਝ ਦਿਨਾਂ ਤੋਂ ਜਾਣਦੇ। ਆਹ ਜਿਹੜਾ ਮੁੰਡਾ ਦੁਕਾਨ ਤੇ ਪੱਕਾ ਰੱਖਿਆ ਹੋਇਆ ਨਾ ਸੇਵਕ ਨੂੰ ਕਹਿ ਕੇ ਨਾ ਉਹਦੀ ਛੁੱਟੀ ਕਰਾਓ ਤੇ ਡੈਡੀ ਨੂੰ ਦੁਕਾਨ ਤੇ ਬਿਠਾਓ। ਨਾ ਡੈਡੀ ਘਰ ਹੋਣਗੇ, ਸੇਵਕ ਆਪਣੇ ਕੰਮ ਤੇ, ਇਹਨੂੰ ਤੇ ਅਸੀਂ ਆਪੇ ਨਜਿੱਠ ਲਵਾਂਗੇ।
ਤੂੰ ਹੀ ਕਹਿ ਦੇ ਪਿਓ ਨੂੰ, ਸਾਡੀ ਤੇ ਉਹ ਇੱਕ ਨਹੀਂ ਮੰਨਦਾ। ਸਾਨੂੰ ਤਾਂ ਕਹਿੰਦਾ ਤੁਸੀਂ ਦੋਵੇਂ ਮਾਂ ਪੁੱਤ ਕੀ ਰੌਲਾ ਪਾਉਂਦੇ ਰਹਿੰਦੇ ਜੇ।
ਤੇ ਤੁਹਾਨੂੰ ਕਿੰਨੇ ਕਿਹਾ ਸੀ ਪਾਪਾ ਦੇ ਸਾਹਮਣੇ ਕੋਈ ਵੀ ਗੱਲ ਛੇੜੋ? ਤੁਹਾਨੂੰ
ਤੇ ਉਹ ਆ ਕੇ ਵਿੱਚ ਬਹਿ ਜਾਂਦੇ ਤੇ ਕੀ ਕਰੀਏ?
ਤੇ ਫਿਰ ਗੱਲ ਬੰਦ ਕਰ ਲੈਂਦੇ, ਚੁੱਪ ਕਰ ਲੈਂਦੇ। ਕਿਉਂ ਉਹਦੇ ਕੋਲ ਸਾਹਮਣੇ ਲਾ ਰੱਖ ਕੇ ਗੱਲਾਂ ਆਪਣੀਆਂ ਉਹੋ ਜਿਹੀਆਂ ਤੇ ਉਹਦੇ ਕੋਲ ਚਾਰ ਸੁਣੀਆਂ ਜੇ ਤੁਹਾਨੂੰ।
ਸਾਨੂੰ ਪਤਾ ਵੀ ਨੀ ਲੱਗਦਾ ਕਿਹੜੇ ਵੇਲੇ ਆ ਜਾਂਦੇ ਆ।
ਉਹ ਛੱਡੋ, ਤੁਹਾਨੂੰ ਪਤਾ ਹੋਏ ਡੈਡੀ ਲੈਣ ਦੇਣ ਚ, ਵਿਆਹ ਦੇ ਬਹੁਤੇ ਖਰਚਿਆਂ 'ਚ ਬਰਖਲਾਫ ਹੈ। ਹਾਂ, ਆਪਣੇ ਘਰੋਂ ਤੁਸੀਂ ਭਾਵੇਂ ਪੂਰਾ ਖੀਸਾ ਝਾੜ ਦੋ, ਉਹ ਕਰ ਲੈਣਗੇ, ਪਰ ਬਗਾਨੇ ਦਾ ਰੁਪਈਆ ਨਾ ਲੱਗੇ। ਇੰਨਾ ਚ ਹੋ ਗਏ ਨੇ। ਹੂੰ। ਜਿੱਧਰ ਸੋਚਣਾ ਚਾਹੀਦਾ ਉੱਧਰ ਤਾਂ ਸੋਚਦੇ ਨਹੀਂ। ਮੇਰੀ ਨੂੰਹ, ਮੇਰੀ ਧੀ ਕਰਮਾਂ ਵਾਲੀ, ਕਿਹੜੇ ਕਰਮ ਜਾਗ ਗਏ ਜਿਸ ਦਿਨ ਦੀ ਆਈ? ਮੈਨੂੰ ਦੱਸੋ ਕਿਹੜਾ ਨਵਾਂ ਇਹੋ ਜਿਹਾ ਚੰਨ ਚੜਿਆ ਵਧੀਆ ਜਿਹੜਾ ਕਹਿ ਦਈਏ ਬੜੀ ਕਰਮਾਂ ਵਾਲੀ ਹੈ? ਮੈਂ ਤਾਂ ਚੁੱਪ ਕੀਤੀ ਬੈਠੀ ਹੋਈ ਹਾਂ ਕਿ ਚੱਲ ਕੋਈ ਨਹੀਂ, ਚਾਰ ਪੰਜ ਦਿਨ ਅਜੇ ਵਿਆਹ ਨੂੰ ਹੋਏ, ਮੈਂ ਕੋਈ ਗੱਲ ਕਰਾਈ ਨਾ।
ਤੂੰ ਟੈਨਸ਼ਨ ਨਾ ਲੈ ਤੇ ਰੌਲਾ ਨਾ ਪਾ, ਮੈਂ ਬੈਠੀ ਆ ਨਾ, ਤੂੰ ਨਾ ਕਿਸੇ ਗੱਲੋਂ ਟੈਨਸ਼ਨ ਲੈ।
ਹੂੰ। ਮੰਮੀ, ਯਾਦ ਹੈ ਤੁਹਾਨੂੰ ਉਹ ਦਿਨ ਜਿਸ ਦਿਨ ਇਹਨਾਂ ਨੇ ਮੈਨੂੰ,
ਹਾਂਜੀ।
ਮੇਰੀ ਗੱਲ ਸੁਣੋ, ਗੁੱਸਾ ਆਪਣਾ ਇਹਨੂੰ ਬੰਦ ਕਰ ਦਿਓ ਇੱਕ ਮਿੰਟ, ਗੁੱਸਾ ਆਪਣਾ ਇੱਕ ਪਾਸੇ ਰੱਖ ਲਓ।
ਬੋਲੋ। ਹੂੰ, ਬੋਲੋ। ਹੂੰ।
ਮੇਰੇ ਭਰਾ ਦਾ ਸੁੱਖ ਨਾਲ ਵਿਆਹ ਹੈਗਾ ਜੇ, ਆ ਜਾਓ, ਚੱਲ ਪੋ।
ਹੂੰ।
ਮੈਂ ਪੈਕਿੰਗ ਕਰ ਲਈ ਤੁਹਾਡੀ, ਦੋ ਮਿੰਟ ਚ ਹੋ ਜਾਣੀ ਪੈਕਿੰਗ, ਤੁਰ ਪੋ ਮੇਰੇ ਨਾਲ।
ਪੈਕਿੰਗ ਹੋ ਗਈ ਨਾ ਤੇਰੀ?
ਹਾਂ, ਮੇਰੀ ਪੈਕਿੰਗ ਹੋ ਗਈ ਹੈ।
ਉਹ ਦੋ ਗੱਡੀਆਂ ਲੱਗੀਆਂ ਬਾਹਰ, ਜਿਹੜੀ ਖੜਨੀ ਨੂੰ ਲੈ ਜਾ। ਮੇਰੀ ਮਾਂ ਆਪਣੀ ਨੂੰ ਫੋਨ ਕਰ ਦੇ ਤੇ ਵੱਡੀ ਗੱਡੀ ਭੇਜ ਦੇ ਤੇ ਆ ਜਾਏਗੀ ਉਹ, ਨਾਲ ਤੇਰੇ ਭਰਾ ਨੂੰ ਭੇਜ ਦੇਵੇ।
ਮੇਰੀ ਗੱਲ ਸੁਣੋ ਧਿਆਨ ਨਾਲ, ਬੁੱਢੇ ਵੇਰੇ ਬੰਦਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਕਈਆਂ ਦੇ।
ਤੇ ਬੁੱਢੇ ਵਾਲੇ ਖਰਾਬ ਹੁੰਦੇ ਆ ਤੇ ਗਿਆਰਾਂ ਸਾਲ ਹੋ ਗਏ ਤੇਰੇ ਵਿਆਹ ਨੂੰ, ਕਿਹੜਾ ਕਿਹੜੀ ਉਹਨਾਂ ਕੋਲ ਡਿਮਾਂਡ ਮੰਗੀ ਸੀ ਮੈਂ ਜਾ ਕੇ, ਜਿਹੜਾ ਆ ਕੇ ਇੱਥੇ ਬੋਲ ਕੇ ਗਏ ਨੇ? ਮੈਨੂੰ ਗੱਡੀਆਂ ਦੇ ਕੇ ਗਏ ਜਿਹੜੇ ਬੋਲੇ ਨੇ, ਕਿ ਤੇਰਾ ਭਰਾ ਦੇ ਕੇ ਗਿਆ ਮੈਨੂੰ ਗੱਡੀ?
ਮੈਂ ਮੇਰੀ ਗੱਲ ਸੁਣੋ, ਇੰਨਾ ਗੁੱਸਾ ਕਰਨ ਦੀ ਕੀ ਲੋੜ ਹੈ? ਮੰਮੀ ਨੇ, ਮੈਂ ਕਹਿ ਦਾਂਗੀ ਤੁਹਾਡੇ ਕੋਲ ਮਾਫੀ ਮੰਗ ਲੈਣਗੇ। ਮੈਨੂੰ ਪਤਾ ਹੈ ਉਹਨਾਂ ਨੇ ਰਿਸ਼ਤੇਦਾਰੀ 'ਚ ਚਿੜਬਾਜੀ 'ਚ ਕਹਿਤਾ ਕਿ ਸਾਗਰ, ਅੱਜ ਕੱਲ੍ਹ ਨਵੇਂ ਰਿਵਾਜ ਦੀਆਂ ਬੜੀਆਂ ਗੱਡੀਆਂ ਚੱਲੀਆਂ, ਉਂਝ ਤੇ ਤੇਰਾ ਕੰਮਕਾਰ ਬਥੇਰਾ ਹੈਗਾ, ਤੂੰ ਵੱਡੀ ਗੱਡੀ ਲੈ ਲਾ।
ਚੱਲ ਫਿਰ ਜਾ ਕੇ ਮਾਂ ਆਪਣੀ ਨੂੰ ਕਹਿ ਦੀ ਨਾ ਕਿ ਜਿਹੜੀ ਗੱਡੀ ਪਸੰਦ ਆ ਵੱਡੀ ਲਿਆ ਕੇ ਲਾ ਦੇ ਮੇਰੇ ਬੂਹੇ ਅੱਗੇ, ਮੈਂ ਲੈ ਕੇ ਆਇਆ ਨਾ ਤੇਰੇ ਵਿਆਹ ਦੇ ਭਰਾ ਦੇ।
ਮੇਰੀ ਗੱਲ ਸੁਣੋ, ਅੱਜ ਦਿਨ ਤੱਕ ਤੁਸੀਂ ਕਦੀ ਦਵਾਨੇ ਦੀ ਵੀ ਚੀਜ਼ ਮੰਗੀ ਉਹਨਾਂ ਕੋਲੋਂ? ਮੰਗੀ ਜੇ? ਕਦੀ ਨਹੀਂ ਮੰਗੀ।
ਤੇ ਨਹੀਂ ਮੰਗੀ ਤੇ ਮੈਨੂੰ ਮਿਹਣਾ ਮਾਰਿਆ ਕਿਹੜੀ ਗੱਲੋਂ?
ਉਹਨਾਂ ਨੇ ਮਾਰਿਆ, ਮੈਂ ਤਾਂ ਨਹੀਂ ਨਾ ਤੁਹਾਨੂੰ ਕੁਛ ਕਿਹਾ।
ਤੇ ਤੂੰ ਨਹੀਂ ਮਾਰਿਆ, ਤੇਰੇ ਨਾਲ ਸਹੀ ਹੈ ਨਾ। ਤੂੰ ਜਾਣਾ ਭਰਾ ਆਪਣੇ ਤੇ ਜਾ, ਮੈਨੂੰ ਕਾਹਨੂੰ ਕਹਿਣੀ ਹੈ? ਤੈਨੂੰ ਪਤਾ ਨਾ ਉੱਥੇ ਪੈਰ ਪਾਣਾ। ਜਦੋਂ ਇੱਕ ਵਾਰੀ ਮੈਂ ਗੱਲ ਕਹਿਤੀ ਕਹਿਤੀ।
ਤੁਸੀਂ ਪੈ
ਉਹ ਦੋ ਗੱਡੀਆਂ ਲੱਗੀਆਂ, ਡਰਾਈਵਰ ਖਲੋਤਾ, ਜਾਣਾ ਜਾਓ, ਨਹੀਂ ਤਾਂ ਮਾਂ ਆਪਣੀ ਨੂੰ ਫੋਨ ਕਰਦੇ ਕਿ ਗੱਡੀ ਲੈ ਕੇ ਆ ਜਾ ਤੇ ਲੈ ਜਾ ਤੈਨੂੰ।
ਮਤਲਬ ਤੁਸੀਂ ਨਹੀਂ ਮੇਰੇ ਨਾਲ ਜਾਣਾ?
ਨਹੀਂ ਜਾਣਾ। ਦੇਖ, ਮੈਂ ਤੈਨੂੰ ਮਨਾ ਕੀਤਾ ਨਾ ਭਰਾ ਦੇ ਵਿਆਹ ਤੇ ਜਾਣ ਨੂੰ ਕਿ ਮੈਂ ਨਹੀਂ ਜਾਣਾ, ਤੂੰ ਨਹੀਂ ਜਾਣਾ। ਤੂੰ ਮੇਰੀ ਇੱਜ਼ਤ ਰੱਖੀ। ਤੂੰ ਮੈਨੂੰ ਇੰਨੀ ਗੱਲ ਕਹੀ ਮੈਂ ਭਰਾ ਦੇ ਵਿਆਹ ਤੇ ਜਾਣਾ ਤੇ ਜਾ।
ਮੈਂ
ਭਰਾ ਦੇ ਵਿਆਹ ਤੇ ਚੱਲੀ ਐ, ਇੱਥੇ ਦੁਬਾਰਾ ਵੜੀ ਨਾ। ਵੜੀ ਉਦਣ ਹੀ ਜਿੱਦਣ ਮਾਂ ਤੇਰੀ ਇੱਥੇ ਵੱਡੀ ਗੱਡੀ 'ਚ ਤੈਨੂੰ ਛੱਡਣ ਆਈ।
ਉਹਨਾਂ ਦੀ ਕੀਤੀ ਦੀ ਹੁਣ ਤੁਸੀਂ ਮੈਨੂੰ ਸਜ਼ਾ ਦੋਗੇ? ਦੱਸੋ, ਮੇਰਾ ਕੱਲਾ ਕੱਲਾ ਭਰਾ ਵੈ, ਜੇ ਮੈਂ ਹੀ ਨਹੀਂ ਵਿਆਹ 'ਚ ਖਲੋਵਾਂਗੀ ਤੇ ਲੋਕੀ ਕੀ ਕਹਿਣਗੇ? ਹਾਈ ਤੇ ਲੋਕਾਂ ਨੇ ਇਹ ਵੀ ਗੱਲਾਂ ਕਰਨੀਆਂ ਕਿ ਜਵਾਈ ਕਿਉਂ ਨਹੀਂ ਆਇਆ।
ਤੇਰੇ ਪੇਕੇ ਪਰਿਵਾਰ ਤੇਰੇ ਪੇਕੇ ਪਰਿਵਾਰ ਦੀ ਇੱਜ਼ਤ ਆ ਤੇ ਮੇਰੀ ਇੱਜ਼ਤ ਕੋਈ ਨਹੀਂ।
ਕੱਲ੍ਹ ਨੂੰ ਸੁਣਾ ਗਿਆ ਮੈਨੂੰ ਇੱਥੇ।
ਮੁੰਡੇ ਦਾ ਨਹੀਂ ਤੁਹਾਨੂੰ ਖਿਆਲ ਆਉਂਦਾ?
ਜਾਓ ਜਾਓ ਜਾਓ, ਖੁਸ਼ੀ ਨਾਲ ਜਾਓ। ਆਇਓ ਉਸੇ ਦਿਨ ਜਿਸ ਦਿਨ ਤੇਰੀ ਮਾਂ ਇੱਥੇ ਵੱਡੀ ਗੱਡੀ ਤੈਨੂੰ ਛੱਡਣ ਆਏਗੀ। ਉਨੀ ਦੇਰ ਇੱਥੇ ਵੜੀ ਨਾ।
ਠੀਕ ਹੈ। ਇਹਦਾ ਮਤਲਬ ਮੇਰੇ ਮਾਪੇ ਦੀ ਜੋ ਵੀ ਗਲਤੀ ਹੈ, ਉਹਦੀ ਸਜ਼ਾ ਮੈਨੂੰ ਝੱਲਣੀ ਪਏਗੀ।
ਮਾਂ ਬਾਪ ਦੀਆਂ ਕੀਤੀਆਂ ਬੱਚਿਆਂ ਨੂੰ ਝੱਲਣੀਆਂ ਪੈਂਦੀਆਂ। ਜਾਣ ਮੇਰੇ ਵਾਲੇ ਕੀ ਤੱਕਣੀ ਹੈ। ਉਹ ਬਾਹਰ ਡਰਾਈਵਰ ਖਲੋਤਾ, ਮੈਸੇਜ ਕਰਤਾ ਉਹਨੂੰ, ਗੱਡੀ ਫੜੋ ਤੇ ਜਾਓ। ਗੱਡੀ ਵਾਪਸ ਭਿਜਵਾ ਦੀ। ਹੁਣ ਚੱਲੀ ਆ ਮੁੰਡੇ ਨੂੰ ਲੈ ਕੇ ਉੱਥੇ। ਉੱਥੇ ਜਾ ਕੇ ਮੁੰਡੇ ਦਾ ਧਿਆਨ ਰੱਖੀ, ਉਹਨਾਂ ਨੂੰ ਇੱਕ ਗੱਲ ਸਮਝਾ ਦੀ, ਮੁੰਡੇ ਮੇਰੇ ਨੂੰ ਕੋਈ ਤੰਗੀ ਨਾ ਆਵੇ। ਜੇ ਕਿਤੇ ਤੰਗੀ ਆ ਗਈ ਤਾਂ ਮੁੰਡੇ ਦਾ ਫੋਨ ਆ ਗਿਆ ਮੈਨੂੰ ਤੇ ਤੇਰਾ ਪੇਕਾ ਪਰਿਵਾਰ ਸਾਰਾ ਵਿਆਹ ਦੇ ਵਿੱਚ ਇਕੱਠਾ ਕਰਾਂਗਾ। ਸੁਣ ਲਿਆ ਜੀ?
ਹਾਂਜੀ।
ਜਾਓ, ਤੁਰਦੇ ਹੋ।